PUNJAB 84 LIVE ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਇਕ ਸ਼ੈਰੀ ਕਲਸੀ ਨੇ 84 ਲੱਖ ਰੁਪਏ ਦੀ ਲਾਗਤ ਨਾਲ ਹਸਨੀ ਪੁਲ ਜਲੰਧਰ ਤੋਂ ਬਾਈਪਾਸ ਬਟਾਲਾ ਜਲੰਧਰ ਰੋਡ ਤੱਕ 136 ਲਾਈਟਾਂ ਲਗਾਉਣ ਦਾ ਕੀਤਾ ਉਦਘਾਟਨ। ਬਟਾਲਾ ਸ਼ਹਿਰ ਨੂੰ ਵਿਕਾਸ ਪੱਖੋਂ ਨਮੂਨੇ ਦਾ ਸ਼ਹਿਰ ਬਣਾਇਆ ਜਾਵੇਗਾ। ਬਟਾਲਾ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਦੇ ਨੌਜਵਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਸ਼ਹਿਰ ਅੰਦਰ ਕਰਵਾਏ ਜਾ ਰਹੇ ਵਿਕਾਸ ਕੰਮਾਂ ਨੂੰ ਅੱਗੇ ਵਧਾਉਂਦਿਆਂ ਅੱਜ 84 ਲੱਖ ਰੁਪਏ ਦੀ ਲਾਗਤ ਨਾਲ ਹਸਨੀ ਪੁਲ ਜਲੰਧਰ ਤੋਂ ਬਾਈਪਾਸ ਬਟਾਲਾ ਜਲੰਧਰ ਰੋਡ ਤੱਕ 136 ਲਾਈਟਾਂ ਲਗਾਉਣ ਦਾ ਦੁਕਾਨਦਾਰਾਂ ਦੀ ਮੌਜੂਦਗੀ ਵਿੱਚ ਉਦਘਾਟਨ ਕੀਤਾ। ਉੱਥੇ ਹੀ ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਦੋ ਹੋਰ ਸਟਰੀਟ ਲਾਈਟਾਂ ਤੇ ਦੋ ਹੋਰ ਵੱਡੇ ਪ੍ਰੋਜੈਕਟ ਸ਼ੁਰੂ ਹੋਣ ਜਾ ਰਹੇ ਹਨ ਤੇ ਇਸ ਦੇ ਨਾਲ ਹੀ ਇਹ ਵਿਕਾਸ ਦੀ ਲੜੀ ਇਵੇਂ ਹੀ ਹਲਕੇ ਭਰ 'ਚ ਜਾਰੀ ਰਹੇਗੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਦੱਸਿਆ ਕਿ ਜਲੰਧਰ ਰੋਡ ਤੇ ਦੁਕਾਨਦਾਰਾਂ ਵੱਲੋਂ ਲਾਈਟਾਂ ਦਾ ਨਾ ਲਗਾਉਣ ਦੀ ਮੁਸ਼ਕਿਲ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਸੀ, ਜਿਸ ਨੂੰ ਅੱਜ ਹੱਲ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਹੁਣ ਰਾਤ ਵੇਲੇ ਅਤੇ ਸਵਖਤੇ ਲੋਕਾਂ ਨੂੰ ਲਾਈਟਾਂ ਲੱਗਣ ਨਾਲ ਆਵਾਜਾਈ ਦੌਰਾਨ ਮੁਸ਼ਕਿਲਾਂ ਤੋਂ ਨਿਜਾਤ ਮਿਲੇਗੀ। ਉਹਨਾਂ ਇਹ ਵੀ ਦੱਸਿਆ ਕਿ ਹਸਨੀ ਪੁਲ ਤੋਂ ਲੈ ਕੇ ਜਲੰਧਰ ਬਟਾਲਾ ਬਾਈਪਾਸ, ਜਿੱਥੇ ਨਵੇਂ ਗੇਟ ਦੀ ਉਸਾਰੀ ਚੱਲ ਰਹੀ ਹੈ, 136 ਲਾਈਟਾਂ ਲਗਾਈਆਂ ਜਾਣਗੀਆਂ। ਇਸ ਦੇ ਨਾਲ ਹੀ ਵਿਧਾਇਕ ਸ਼ੈਰੀ ਕਲਸੀ ਨੇ ਅੱਗੇ ਕਿਹਾ ਕਿ ਇਸੇ ਤਰ੍ਹਾਂ ਗਾਂਧੀ ਚੌਂਕ ਤੋਂ ਲੈ ਕੇ ਅਗਰਸੈਨ ਚੌਂਕ ਬਟਾਲਾ, ਸ਼੍ਰੀ ਅੰਮ੍ਰਿਤਸਰ ਸਾਹਿਬ ਬਾਈਪਾਸ ਤੱਕ ਅਤੇ ਗੁਰਦਾਸਪੁਰ ਰੋਡ ਤੇ ਵੀ ਜਲਦ ਹੀ ਲਾਈਟਾਂ ਲਗਾਉਣ ਦਾ ਕੰਮ ਸ਼ੁਰੂ ਕੀਤਾ ਜਾਵੇਗਾ। ਆਓ ਕਰਦੇ ਹਾਂ ਗੱਲਬਾਤ ਕੀ ਕੁਝ ਕਿਹਾ ਵਿਧਾਇਕ ਸ਼ੈਰੀ ਕਲਸੀ ਨੇ ਤੇ ਲੋਕਾਂ ਨੇ।
ਅੱਜ ਅਕਸਰ ਮੇਰੇ ਦੁਕਾਨਦਾਰ ਭਰਾ ਮੈਨੂੰ ਇੱਕੋ ਗੱਲ ਕਹਿੰਦੇ ਸੀ ਕਿ ਜਲੰਧਰ ਦੇ ਵਿੱਚ ਲਾਈਟਾਂ ਨਹੀਂ ਹੈ, ਔਰ ਅੱਜ ਇਹ ਜਿਹੜਾ ਉਦਘਾਟਨ ਹੈ, ਇਹ ਲਾਈਟਾਂ ਦਾ ਉਦਘਾਟਨ ਹੋਇਆ।
ਚੈਨਲ ਨੂੰ YouTube ਤੇ Facebook ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ। ਪੱਤਰਕਾਰ ਲੱਕੀ ਦੀ ਬਟਾਲਾ ਤੋਂ ਖਾਸ ਰਿਪੋਰਟ।
ਇਹ 94 ਲੱਖ ਦਾ ਜਿਹੜਾ ਇਹਦਾ ਕੰਮ ਜਿਹੜਾ ਆਪਾਂ ਕਰਵਾਇਆ ਸੀ। ਇਹਦੇ ਵਿੱਚ 132 ਪੋਲ ਲੱਗਣਗੇ, ਜਿਹੜਾ 136 ਪੋਲ ਲੱਗਣਗੇ, ਜਿਹੜਾ ਵੰਡਰ ਹੋਟਲ ਤੋਂ ਲੈ ਕੇ ਜਿਹੜਾ ਗੇਟ ਬਣਿਆ, ਨਵਾਂ ਗੇਟ ਬਣ ਰਿਹਾ, ਉੱਥੋਂ ਲੈ ਕੇ ਇਸ ਏਰੀਏ ਤੱਕ ਸਾਰਾ ਏਰੀਆ ਸਾਡਾ ਜਿਹੜਾ ਲਾਈਟਾਂ ਦੇ ਨਾਲ ਜਗਮਗ ਨਜ਼ਰ ਆਊਗਾ। ਜਿਹੜੀ ਲੰਮੇ ਸਮੇਂ ਤੋਂ ਡਿਮਾਂਡ ਸੀ, ਉਹ ਜਿਹੜੀ ਡਿਮਾਂਡ ਹੈ, ਇਹ ਜਿਹੜੀ ਹੈ, ਇਹਨੂੰ ਬਹੁਤ ਜਲਦ ਜਿਹੜਾ ਪੂਰਾ ਕਰਕੇ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ।
ਸ਼ੈਰੀ, ਲਗਾਤਾਰ 2-3 ਦਿਨ ਤੋਂ ਤੁਸੀਂ।
ਬਸ ਪਰਵਾਹ ਨਾ ਕਰੋ, ਤੁਸੀਂ ਟਾਈਮ ਕੱਢ ਲਿਆ ਕਰੋ ਬਸ, ਠੀਕ ਆ, ਕਿਉਂਕਿ ਉਦਘਾਟਨਾਂ ਤੇ ਉਦਘਾਟਨ ਨੇ। ਇਸ ਤੋਂ ਬਾਅਦ ਕੱਲ ਉਦਘਾਟਨ ਕਰਾਂਗੇ ਆਪਾਂ ਗਾਂਧੀ ਚੌਂਕ ਤੋਂ ਲੈ ਕੇ ਅਗਰਸੈਨ ਚੌਂਕ ਤੱਕ, ਜਿਹੜਾ ਮੇਨ ਬਾਈਪਾਸ, ਜਿਹੜਾ ਜਦੋਂ ਆਪਾਂ ਜਿੱਥੇ ਨਵਾਂ ਪੁਲ ਬਣਿਆ ਉਹਦੀ ਐਂਟਰੈਂਸ ਤੱਕ ਜਿਹੜਾ ਅਗਲਾ ਉਦਘਾਟਨ ਜਿਹੜਾ ਉੱਥੋਂ ਹੋਊਗਾ, ਉਹ ਵੀ ਲਾਈਟਾਂ ਦਾ ਹੋਊਗਾ। ਉਸ ਤੋਂ ਬਾਅਦ ਫਿਰ ਗਾਂਧੀ ਚੌਂਕ ਤੋਂ ਲੈ ਕੇ ਇੱਕ ਉਦਘਾਟਨ ਆਪਾਂ ਹੋਰ ਕਰ ਰਹੇ ਹਾਂ ਜਿਹੜਾ ਗੁਰਦਾਸਪੁਰ ਰੋਡ ਤੱਕ ਹੋਊਗਾ।
ਜੀ।
ਔਰ ਨਵੇਂ ਚੌਂਕ ਵੀ ਬਣਾਏ ਜਾ ਰਹੇ ਨੇ, ਉਹ ਵੀ ਡਿਵੈਲਪ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬਟਾਲਾ ਤਰੱਕੀ 'ਚ, ਬਟਾਲਾ ਡਿਵੈਲਪਮੈਂਟ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ। ਔਰ ਮੇਰੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਵੀ ਤਗੜੇ ਹੋ ਕੇ ਸਾਥ, ਤੁਹਾਡਾ ਇੱਕੋ ਕੰਮ ਆ ਵੀ ਸਾਥ ਦੇਣਾ। ਜਿਹੜੀ ਗੱਲ ਇੱਕ ਪ੍ਰਸ਼ਾਸਨ ਨੂੰ ਤੁਹਾਨੂੰ ਮੈਸੇਜ ਕੋਈ ਦਿੰਦੇ ਨੇ, ਉਹਨਾਂ ਦਾ ਸਾਥ ਦਿਓ।
ਹਾਂਜੀ, ਅੱਜ ਤਕਰੀਬਨ 3400 ਮੀਟਰ ਦਾ ਜਿਹੜਾ ਉਦਘਾਟਨ ਕੀਤਾ ਜੀ ਲਾਈਟਾਂ ਦਾ, ਇਹ ਹੰਸਲੀ ਪੁਲ ਤੋਂ ਲੈ ਕੇ ਵੰਡਰ ਹੋਟਲ ਤੱਕ ਹੋ ਰਿਹਾ। ਤੇ ਜਿੱਦਾਂ ਉਦਘਾਟਨਾਂ ਦੀ ਲੜੀ ਚੱਲ ਰਹੀ ਆ, day by day, month by month ਉਦਘਾਟਨ ਹੋ ਰਹੇ ਨੇ। ਤੇ ਜਿੱਦਾਂ ਤਰਨ ਤਾਰਨ 'ਚ ਵੀ ਅਸੀਂ ਦੇਖਿਆ, ਜਿਹੜੇ ਬਾਈ ਇਲੈਕਸ਼ਨ ਹੋਏ ਨੇ, ਉਹ 'ਚ ਵੀ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੀ ਆ। ਤੇ ਸਾਨੂੰ ਪੂਰੀ ਉਮੀਦ ਨਹੀਂ, ਸਾਨੂੰ ਯਕੀਨ ਆ ਕਿ ਆਉਣ ਵਾਲੇ ਟਾਈਮ 'ਚ 2027 'ਚ ਵੀ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਦੇਖਾਂਗੇ।
ਓਏ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸੁਧਾਰ ਦਿੱਤੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੋਈ ਚੌਂਕ, ਕੋਈ ਇਲਾਕਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਿਹੜਾ ਹਨੇਰੇ 'ਚ ਡੁੱਬਿਆ ਹੁੰਦਾ ਇਹਨਾਂ ਸ਼ਹਿਰ, ਅੱਜ ਰੋਸ਼ਨੀਆਂ ਦਾ ਇਹਨਾਂ ਉਦਘਾਟਨ ਕੀਤਾ। ਔਰ ਹਮੇਸ਼ਾ ਬਟਾਲਾ ਸ਼ਹਿਰ ਸਾਨੂੰ ਜਿਹੜੇ ਲੋਕ ਆਉਂਦੇ ਹੁੰਦੇ ਸੀ ਵੀ ਤੁਹਾਡਾ ਸ਼ਹਿਰ ਹਨੇਰੇ 'ਚ ਡੁੱਬਿਆ, ਕੋਈ ਵਿਕਾਸ ਨਹੀਂ, ਉਹੀ ਲੋਕ ਹੁਣ ਬਾਰ-ਬਾਰ ਸਾਨੂੰ ਵੀ ਚੌਂਕ ਵਿਖਾ ਕੇ ਲਿਆਓ। ਇੱਥੋਂ ਤੱਕ ਕਿ ਬੱਚੇ ਵੀ ਬੜੇ ਖੁਸ਼ ਹੁੰਦੇ ਆ ਜਦੋਂ ਇਹਨਾਂ ਚੌਂਕਾਂ 'ਚ ਜਾਂਦੇ ਆ। ਖੁੱਲੀਆਂ ਸੜਕਾਂ, ਖੁੱਲੇ ਬਾਜ਼ਾਰ ਹੋ ਗਏ ਆ ਔਰ ਲਾਈਟਾਂ ਦਾ, ਸਟਰੀਟ ਲਾਈਟਾਂ ਦਾ, ਸੜਕਾਂ ਦਾ ਜਿਹੜਾ ਕੰਮ ਕੀਤਾ ਆ ਅਮਨ ਸ਼ੇਰ ਸਿੰਘ ਸ਼ੈਰੀ ਨੇ, ਇੱਕ ਜਿਹੜਾ ਮੀਲ ਪੱਥਰ ਸ਼ਹਿਰ ਦੇ ਵਿੱਚ ਗੱਡ ਦਿੱਤਾ। ਹੁਣ ਇਹ ਨੇਤਾ ਨਹੀਂ, ਇੱਕ ਵਿਕਾਸ ਪੁਰਸ਼ ਵਜੋਂ ਜਿਹੜੇ ਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਹੁਣ ਤੁਸੀਂ ਦੇਖ ਸਕਦੇ ਹੋ ਕੋਈ ਦੁਕਾਨਦਾਰ ਇੱਥੇ, ਮੈਂ ਆਪਣੇ ਜਲੰਧਰ ਰੋਡ ਦੀ ਗੱਲ ਕਰ ਰਿਹਾ ਆ, ਬਾਟਾ ਤੋਂ ਲੈ ਕੇ ਐਂਡ ਤੱਕ ਸਾਰੇ ਦੁਕਾਨਦਾਰ ਆਪਣੇ ਕੰਮਕਾਰ ਛੱਡ ਕੇ ਆਏ। ਸਿਰਫ ਇਹ ਲਾਈਟਾਂ ਕਰਕੇ ਨਹੀਂ, ਉਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣਾ ਨੇ ਵੀ ਐਡਾ ਵੱਡਾ ਉਪਰਾਲਾ ਕੀਤਾ ਆ, ਇੰਨਾ ਵਧੀਆ ਕੰਮ ਕਰ ਰਹੇ ਆ। ਉਹ ਸਮੁੱਚਾ ਸ਼ਹਿਰ ਵਾਸੀ ਜਿਹੜੇ ਆ, ਦਿਲ ਤੋਂ ਅਸੀਂ ਵੀ ਆਪਣੀ ਮਾਰਕੀਟ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪਣੇ ਮੀਡੀਆ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਵੇਂ ਦਿਨ ਰਾਤ ਇਹ ਆਪਣੇ ਸ਼ਹਿਰ ਦੇ ਵਿਕਾਸ ਕਰ ਰਹੇ ਨੇ, ਉਸੇ ਤਰ੍ਹਾਂ ਕਰਦੇ ਰਹਿਣ। ਤੇ ਕੋਈ ਐਸਾ ਸਮਾਂ ਨਹੀਂ ਹੈਗਾ ਵੀ ਕੋਈ ਇਹਨਾਂ ਦਾ ਰਾਹ 'ਚ ਕੋਈ ਰੋੜਾ ਬਣ ਸਕਦਾ। ਔਰ ਇੰਨਾ ਵੱਡਾ ਇਹਨਾਂ ਲਕੀਰ ਖਿੱਚੀ ਆ ਕਿ ਦੂਜਿਆਂ ਦੀ ਹੁਣ ਲਕੀਰ ਕੋਈ ਨਜ਼ਰ ਨਹੀਂ ਆ ਰਹੀ। ਹਮੇਸ਼ਾ ਲੋਕ ਉਹਨਾਂ ਨੂੰ ਜਿਤਾਉਂਦੇ ਨੇ ਜਿਹੜੇ ਲੋਕ ਕੰਮ ਕਰਦੇ ਨੇ ਔਰ ਇਹ ਆਪਣੇ ਕੰਮ ਦੇ ਆਧਾਰ ਤੇ ਅੱਗੇ ਵਧ ਰਹੇ ਨੇ। ਅਸੀਂ ਸਾਰੇ ਲੋਕ, ਸ਼ਾਸਤਰੀ ਨਗਰ ਹੋ ਗਿਆ, ਇਹ ਕਲੋਨੀਆਂ, ਸਮੁੱਚੇ ਲੋਕ ਜਿਹੜੇ ਨੇ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਮਨ ਸ਼ੇਰ ਸਿੰਘ ਸ਼ੈਰੀ ਦੇ ਕਲਸੀ ਦੇ ਪਿੱਛੇ ਚਟਾਨ ਦੀ ਤਰ੍ਹਾਂ ਖੜੇ।
ਸੋ ਵੱਡੀ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਸ਼ੈਰੀ ਕਲਸੀ ਦੇ ਰਾਜ 'ਚ ਕੰਮ ਹੁੰਦੇ, ਹੋਰ ਕਿਹਦੇ ਰਾਜ 'ਚ ਹੁੰਦੇ ਆ? ਮੈਂ ਕਿਹਾ ਸ਼ੈਰੀ ਕਲਸੀ ਦੇ ਰਾਜ 'ਚ ਕੰਮ ਹੁੰਦੇ, ਹੋਰ ਕਿਹਦੇ ਰਾਜ 'ਚ ਹੁੰਦੇ?
ਹੋਰ ਕੀ ਕਹਿਣਾ ਚਾਹੁੰਦੇ ਹੋ ਉਹਨਾਂ?
ਮੈਂ ਤੇ ਭਾਜੀ ਕੋਲ ਕਹਿੰਦੇ ਬੈਠਾ, ਮੈਂ ਭਾਜੀ ਆ ਰੋਡ ਦੇ ਇੱਕ ਸੁਧਾਰੀ, ਕਹਿੰਦੇ ਬੰਟੀ ਕੀ ਕਰਨਾ? ਮੈਂ ਕਿਹਾ ਭਾਈ ਲਾਈਟਾਂ ਲਵਾ ਦਿਓ। ਕਹਿੰਦੇ ਇਹ ਕਿਹੜਾ ਕੰਮ ਆ? ਉਸ ਵੇਲੇ ਭਰਾ ਨੇ ਪੈਨ ਸਾਈਨ ਕੀਤਾ, ਲਾਈਟਾਂ ਲਾਉਣ ਲੱਗੇ। ਹੋਰ ਕੀ ਚਾਹੀਦਾ? ਇਹੋ ਜਿਹੇ ਐਮਐਲਏ ਚਾਹੀਦਾ ਭਾਜੀ।
ਸਟੇਟ ਏਰੀਆ ਸੀ
ਬਹੁਤ ਵਧੀਆ ਭਾਜੀ, ਲੋਕਾਂ ਦੀ ਨਾ ਜੂਨ ਸੁਧਰ ਜਾਊਗੀ। ਉਹ ਚੌਂਕ 'ਚ ਲੋਕੀ ਜਾਣ ਲੱਗੇ ਡਰਦੇ ਆ। ਇਸ ਕਰਕੇ ਜੋ ਐਮਐਲਏ ਸ਼ੈਰੀ ਕਲਸੀ ਬਟਾਲੇ 'ਚ ਕਰਦਾ ਪਿਆ ਨਾ, ਹੋਰ ਕੋਈ ਨਹੀਂ ਕਰ ਸਕਦਾ।
ਉਹ ਚੌਂਕ ਖੁੱਲੇ ਨੂੰ ਲੈ ਕੇ ਕਿਤੇ ਵਿਰੋਧੀ ਰੋਟੀਆਂ ਵੀ ਸੇਕ ਰਹੇ ਆ।
ਉਹ ਯਾਰ ਵਿਰੋਧੀਆਂ ਦਾ ਕੰਮ ਆ ਬੋਲਣਾ, ਬੋਲਣ ਦਿਓ, ਆਪਣੀ ਸਿਹਤ ਤੇ ਕੋਈ ਅਸਰ ਨਹੀਂ ਹੈ। ਐਮਐਲਏ ਦਾ ਕੰਮ ਆ ਕੰਮ ਖਿੱਚਣਾ ਤੇ ਕੰਮ ਖਿੱਚੀ ਜਾਣ ਡਿਆ, ਕੰਮ ਖਿੱਚਣ ਕੰਮ ਚੱਲਣੇ ਆ, ਸਮਝੇ ਗੱਲ?
ਜਿਹੜੀ ਜਿਹੜੀ ਬੇਰੀ ਤੇ ਬੇਰ ਲੱਗਣੇ ਵੱਡੇ ਤੇ ਪੈਣੇ ਆ, ਕੋਈ ਗੱਲ ਹਾਂ।
ਬੋਲਣ ਨਾਲ ਕੋਈ ਫਰਕ ਨਹੀਂ ਪੈਣਾ। ਜੋ ਮੇਰੀ ਗੱਲ, ਜਿਹਨੇ ਕੰਮ ਕਰਨਾ ਉਹਦਾ ਤੇ ਵਿਰੋਧ ਕਰਨਾ ਹੀ ਕਰਨਾ। ਕੰਮ ਨੂੰ ਸਲਾਮ ਹੁੰਦਾ, ਇਹ ਸਲਾਮ ਇਹਨੂੰ ਆ। ਇਹ ਭਰਾ ਸਾਡਾ 2027 ਚ ਫੇਰ ਆਊਗਾ ਅਗੇਨ ਰਿਪੀਟ, ਲਿਖ ਲਓ ਮੇਰੇ ਕੋ, ਅੱਜ ਨੋਟ ਕਰ ਲਿਓ।
ਓਕੇ।